ਦੇਖੋ, ਇਹ ਅਜਿਹੇ ਪਲਾਂਟ ਜਿਹੜੇ ਆ, bio gas plant, bio CNG plant, mud CNG plant ਜਿਹੜੇ ਪੂਰੇ Punjab ਦੇ ਅੰਦਰ ਜਿਹੜੇ ਆ ਉਹ ਲੱਗ ਰਹੇ ਆ ਔਰ ਇਹਦੇ ਲਈ ਪੂਰੇ Punjab ਦੇ ਅੰਦਰ ਬਹੁਤ ਵੱਡੀ ਰਿਜ਼ੈਂਟਮੈਂਟ ਆ ਲੋਕਾਂ ਦੇ ਅੰਦਰ, ਕਿਉਂਕਿ ਇੱਕ ਪੂਰਾ ਕਾਨੂੰਨ ਹੈ ਜਿਹੜਾ ਮੈਂ ਲੜ ਰਿਹਾ Punjab ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ। ਭੋਗਪੁਰ CNG ਦਾ ਜਿਹੜਾ ਪਲਾਂਟ ਹੈ ਉਹ ਮਿਲ ਦੇ ਅੰਦਰ ਲੱਗ ਰਿਹਾ, ਲੇਕਿਨ ਉਹ ਇਹਦੇ ਨਾਲੋਂ ਥੋੜ੍ਹਾ ਡਿਫਰੈਂਟ ਆ, ਲੇਕਿਨ ਜਿਹੜੇ ਉਹਦੀਆਂ ਸਮੱਸਿਆਵਾਂ ਉਹ ਸੇਮ ਹੀ ਨੇ ਕਿ ਇੱਕ ਤਾਂ ਜਿਹੜਾ ਪਾਣੀ ਦਾ ਜਿਹੜਾ ਥੱਲੇ ਪਾਣੀ ਜਾਏਗਾ ਉਹਦਾ ਬਹੁਤ ਲੋਕਾਂ 'ਤੇ ਨੁਕਸਾਨ ਹੁੰਦਾ। ਔਰ ਇਹ ਗਾਈਡਲਾਈਨਸ ਨੇ ਗੌਰਮੈਂਟਸ ਦੀਆਂ ਕਿ 300 ਮੀਟਰ ਦੇ ਘੇਰੇ ਦੇ ਅੰਦਰ ਜਿੱਥੇ ਆਬਾਦੀ ਹੈ ਉੱਥੇ ਚਾਹੇ CNG plant ਆ, ਚਾਹੇ ਬਾਇਓ CNG plants ਆ, ਇਹ ਲੱਗ ਨਹੀਂ ਸਕਦੇ। ਮੈਂ Punjab ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ PIL ਜਿਹੜੀ ਪਾਈ ਸੀ, ਉਹ ਮਾਨਯੋਗ ਚੀਫ ਜਸਟਿਸ ਨੇ ਸੁਣੀ ਔਰ ਮੇਰੀ PIL ਦੇ ਨਾਲ ਜਿਹੜੇ ਸੀਗੇ ਉਹ Punjab ਦੇ ਸਾਰੇ ਕੇਸ ਜਿਹੜੇ ਸੀ ਉਹ ਕਲੱਬ ਕਰ ਦਿੱਤੇ ਔਰ ਉਹਨਾਂ ਦੇ ਉੱਤੇ ਜਿਹੜਾ ਆ ਉਹ ਲਗਾਤਾਰ ਤਰੀਕਾਂ ਚੱਲ ਰਹੀਆਂ। ਔਰ ਮੇਰੇ ਭੋਗਪੁਰ ਦੇ ਅੰਦਰ ਤਾਂ ਇੱਥੇ ਤਾਂ ਚਲੋ ਇਹਨਾਂ ਨੇ ਇੱਟਾਂ ਉਟਾਂ ਲਾਈਆਂ, ਬਗਲੇ ਬੁਗਲੇ ਜਿਹਾ ਕੀਤਾ, ਮੈਂ ਤਾਂ ਉੱਥੇ ਇੱਟ ਵੀ ਨਹੀਂ ਲੱਗਣ ਦੇ ਰਿਹਾ, ਕਿਉਂਕਿ ਇਹਦਾ ਆਟੋਮੈਟਿਕਲੀ ਹੈਲਥ ਦੇ ਉੱਤੇ, ਜ਼ਮੀਨੀ ਪਾਣੀ ਦੇ ਉੱਪਰ, ਐਨਵਾਇਰਮੈਂਟ ਦੇ ਉੱਪਰ, ਤਿੰਨ ਚੀਜ਼ਾਂ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ। ਹਾਂ, ਜਿਹੜਾ ਇੱਥੇ ਦਾ ਇਸ਼ੂ ਆ ਕਿ ਇਹਨੂੰ ਬਾਹਰ ਲਾ ਕੇ ਜਿਹੜਾ ਹੋਰ ਕਿਤੇ ਲਾ ਲਿਆ ਜਾਵੇ, ਜਿਹੜਾ ਇਹ ਚਾਰਾ ਮੰਡੀ ਦਾ ਇਹ ਮੈਟਰ ਹੈ, ਲੇਕਿਨ ਜਿਹੜੇ ਸਰਕਮਸਟਾਂਸ ਨੇ ਉਹ ਸੇਮ ਨੇ ਬਿਲਕੁਲ। ਮੈਂ ਅੱਜ ਸਲਾਹ ਵੀ ਦਿੱਤੀ ਆ ਇਹਨਾਂ ਨੂੰ ਕਿ ਤੁਹਾਨੂੰ ਜਿਹੜਾ ਉਹ Punjab ਐਂਡ ਹਰਿਆਣਾ ਹਾਈ ਕੋਰਟ ਦੇ ਅੰਦਰ PIL ਦੇ ਮੁਤਾਬਕ ਪਬਲਿਕ ਹਿੱਤਾਂ ਨੂੰ ਦੇਖਦਿਆਂ ਜਾਣਾ ਚਾਹੀਦਾ ਔਰ ਇਹਦੇ ਤੇ ਫਿਰ ਸਟੇ ਵਗੈਰਾ ਜਿਹੜੇ ਆ ਹੋ ਜਾਂਦੇ ਆ। ਸੋ ਮੈਂ ਅੱਜ ਇਹਨਾਂ ਦੀ ਹਮਾਇਤ ਦੇ ਅੰਦਰ ਔਰ ਬਹੁਤ ਸਾਰੀਆਂ ਟੈਕਨੀਕਲਸ ਗੱਲਾਂ ਕੁਛ ਮੈਨੂੰ ਪਤਾ ਆ, ਕੁਛ ਇਹਨਾਂ ਨੂੰ ਪਤਾ ਆ, ਉਹ ਸਾਂਝੇ ਤੌਰ ਦੇ ਉੱਤੇ ਮੇਰੇ ਖਿਆਲ ਦੇ ਅੰਦਰ ਇਹਨੂੰ ਅਸੀਂ ਮਾਮਲੇ ਨੂੰ ਮਾਨਯੋਗ ਹਾਈ ਕੋਰਟ ਦੇ ਅੰਦਰ ਜਿਹੜਾ ਲੈ ਕੇ ਜਾਵਾਂਗੇ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੈ। ਮੈਂ ਤਿੰਨ ਚੀਜ਼ਾਂ ਦੱਸੀਆਂ ਤੁਹਾਨੂੰ, ਤੁਸੀਂ ਮੀਡੀਆ ਦੇ ਬੜੇ ਵੱਡੇ ਪੱਤਰਕਾਰ ਹੋ, ਸਾਰੇ ਸਾਰੇ ਚੈਨਲਸ ਤੁਸੀਂ ਆਏ ਹੋ। ਜਿਹੜਾ ਜ਼ਮੀਨ ਦੇ ਹੇਠਲਾ ਪਾਣੀ ਉਹਨੂੰ ਬਚਾਉਣਾ ਤਾਂ ਕਿ ਸਿਹਤ ਦੇ ਲਈ ਚੰਗਾ ਹੋਵੇ, ਐਨਵਾਇਰਮੈਂਟ ਜਿਹੜਾ ਆ ਉਹਨੂੰ ਚੰਗਾ ਕਰਨਾ ਜਿਹੜਾ ਉਹ ਜ਼ਰੂਰੀ ਹੈ, ਔਰ ਦੂਸਰਾ ਜਿਹੜਾ ਆ ਕਿ ਆਬਾਦੀ, ਲੋਕਾਂ ਦੀ ਹੈਲਥ ਜਿਹੜੀ ਹੈ, ਇਹ ਕੋਈ ਵੀ ਪਲਾਂਟ ਜਿਹੜਾ, ਮੇਰੇ ਕੋਲ ਡਾਕੂਮੈਂਟਸ ਨੇ, ਮੈਂ ਤੁਹਾਨੂੰ ਹੁਣੇ ਪ੍ਰੋਵਾਈਡ ਕਰਵਾ ਦਿੰਦਾ, ਕੋਈ ਵੀ CNG plant, ਕੋਈ ਵੀ bio CNG plant, bio gas plants ਜਿਹੜੇ ਆ ਇਹ 300 ਮੀਟਰ ਦੇ ਘੇਰੇ ਦੇ ਅੰਦਰ ਲੱਗ ਹੀ ਨਹੀਂ ਸਕਦੇ।